ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 947 ਤੋਂ ਲੈ ਕੇ 949 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਪੌੜੀ। ਵੇਕੀ ਸ੍ਰਿਸ਼ਟ ਉਪਾਇਨ, ਸਭ ਹੁਕਮ ਆਵੈ ਜਾਏ ਸਮਾਹੀ। ਆਪੇ ਵੇਖ ਵਿਗਸਦਾ, ਦੂਜਾ ਕੋ ਨਾਹੀ। ਜਿਉ ਭਾਵੈ ਤਿਉ ਰਖ ਤੂੰ, ਗੁਰ ਸ਼ਬਦ ਬੁਝਾਹੀ। ਸਭਨਾ ਤੇਰਾ ਜੋਰ ਹੈ, ਜਿਉ ਭਾਵੈ ਤਿਵੈ ਚਲਾਹੀ। ਤੁਧ ਜੇਵਡ ਮੈਂ ਨਾਹਿ ਕੋ, ਕਿਸ ਆਖ ਸੁਣਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਰੰਗਾਂ ਭਾਂਤਾਂ ਦੀ ਦੁਨੀਆ ਬਣਾਈ ਆ ਤੇ ਉਹਦੇ ਹੁਕਮ ਦੇ ਵਿੱਚ ਹੀ ਦੁਨੀਆ ਚੱਲ ਰਹੀ ਆ, ਆਉਂਦੀ ਜਾਂਦੀ ਆ ਤੇ ਉਹਦੇ ਵਿੱਚ ਸਮਾ ਰਹੀ ਆ। ਉਹ ਪਰਮੇਸ਼ਰ ਤੋਂ ਬਿਨਾਂ ਇਸ ਸੰਸਾਰ ਨੂੰ ਸਾਜ ਕੇ ਇਹਨੂੰ ਸੰਭਾਲਣ ਵਾਲਾ ਕੋਈ ਦੂਜਾ ਨਹੀਂ ਹੈ। ਜਿਸ ਤਰ੍ਹਾਂ ਕਹਿੰਦੇ ਪਰਮੇਸ਼ਰ ਜੀ ਤੈਨੂੰ ਚੰਗਾ ਲੱਗਦਾ, ਉਸ ਤਰ੍ਹਾਂ ਸਾਨੂੰ ਜੀਵਾਂ ਨੂੰ ਤੂੰ ਰੱਖਦਾ ਹੈ ਤੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਦੇ ਨਾਲ ਸਾਡੀ ਜਾਣ ਪਹਿਚਾਣ ਬਣਵਾਉਂਦਾ ਹੈ। ਕਹਿੰਦੇ ਸਾਰਿਆਂ ਨੂੰ ਤੇਰਾ ਹੀ ਆਸਰਾ, ਤੇਰਾ ਹੀ ਆਧਾਰ ਆ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਤੂੰ ਆਪਣੇ ਸੰਸਾਰ ਨੂੰ ਚਲਾ ਰਿਹਾ ਹੈ। ਕਹਿੰਦੇ ਤੇਰੇ ਵਰਗਾ, ਤੇਰੇ ਜਿੱਡਾ ਦਾਤਾ ਸਮਰੱਥ ਕੋਈ ਹੈ ਨਹੀਂ ਜਿਹਦੇ ਕੋਲ ਮੈਂ ਆਪਣੇ ਦਿਲ ਦੀ ਬਿਰਥਾ ਸੁਣਾਵਾਂ। ਸ਼ਲੋਕ ਮਹੱਲਾ ਤੀਜਾ। ਭਰਮ ਭੁਲਾਈ ਸਭ ਜਗ ਫਿਰੀ, ਫਾਵੀ ਹੋਈ ਪਾਲ। ਸੋ ਸਹੁ ਸਾਂਤ ਨ ਦੇਵਈ, ਕਿਆ ਚੱਲੈ ਤਿਸ ਨਾਲ। ਗੁਰ ਪ੍ਰਸਾਦੀ ਹਰ ਧਿਆਈਐ, ਅੰਤਰ ਰਖੀਐ ਉਰ ਧਾਰ। ਨਾਨਕ ਘਰ ਬੈਠਿਆਂ ਸਹੁ ਪਾਇਆ, ਜਾਂ ਕਿਰਪਾ ਕੀਤੀ ਕਰਤਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੀਵ ਜੋ ਭਟਕਣਾ ਵਿੱਚ ਨੇ, ਉਹ ਪਰਮੇਸ਼ਰ ਨੂੰ ਭਾਲਦੇ ਨੇ ਬਾਹਰੋਂ, ਤੇ ਇਸ ਤਰ੍ਹਾਂ ਪਰਮੇਸ਼ਰ ਨੂੰ ਭਾਲਿਆਂ ਉਹਨਾਂ ਦੇ ਹਿਰਦੇ ਵਿੱਚ ਸ਼ਾਂਤੀ ਨਹੀਂ ਆਉਂਦੀ ਹੈਗੀ, ਕਿਉਂਕਿ ਇਹ ਪਰਮੇਸ਼ਰ ਨੇ ਵਿਧੀ ਨਹੀਂ ਬਣਾਈ ਹੈਗੀ ਪਰਮੇਸ਼ਰ ਨੂੰ ਲੱਭਣ ਦੀ। ਜਦੋਂ ਗੁਰੂ ਦੇ ਰਾਹੀਂ ਕਿਰਪਾ ਹੁੰਦੀ ਆ, ਪਰਮੇਸ਼ਰ ਦਾ ਨਾਮ ਧਿਆਇਆ ਜਾਂਦਾ, ਫਿਰ ਜੀਵ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨੇ। ਤੇ ਇਸ ਤਰ੍ਹਾਂ ਜਦੋਂ ਪਰਮੇਸ਼ਰ ਕਿਰਪਾ ਕਰਦੇ ਨੇ, ਘਰ ਬੈਠਿਆਂ ਆਪਣੇ ਹਿਰਦੇ ਘਰ ਵਿੱਚ ਪਰਮੇਸ਼ਰ ਨੂੰ ਪਾ ਲਈਦਾ।
ਮਹੱਲਾ ਤੀਜਾ। ਧੰਦਾ ਧਾਵਤ ਦਿਨ ਗਿਆ, ਰੈਣ ਗਵਾਈ ਸੋਏ। ਕੂੜ ਬੋਲ ਬਿਖ ਖਾਇਆ, ਮਨਮੁਖ ਚੱਲਿਆ ਰੋਏ। ਸਿਰੈ ਉੱਪਰ ਜਮ ਡੰਡ ਹੈ, ਦੂਜੇ ਪਾਏ ਪਤ ਖੋਏ। ਹਰ ਨਾਮ ਕਦੇ ਨਾ ਚੇਤਿਓ, ਫਿਰ ਆਵਣ ਜਾਣਾ ਹੋਏ। ਗੁਰ ਪ੍ਰਸਾਦੀ ਹਰ ਮਨ ਵਸੈ, ਜਮ ਡੰਡ ਨ ਲਾਗੈ ਕੋਏ। ਨਾਨਕ ਸਹਜੇ ਮਿਲ ਰਹੇ, ਕਰਮ ਪ੍ਰਾਪਤ ਹੋਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੀਵ ਜ਼ਿਆਦਾਤਰ ਦਿਨ ਆਪਣਾ ਧੰਦਿਆਂ 'ਚ ਗਵਾ ਲੈਂਦੇ ਨੇ, ਰਾਤ ਸੌਂ ਕੇ ਗਵਾ ਲੈਂਦੇ ਨੇ। ਫਿਰ ਪਰਮੇਸ਼ਰ ਦੇ ਨਾਮ ਲਈ ਜਪਣ ਲਈ ਕਿਹੜਾ ਵਕਤ ਕੱਢਿਆ? ਜਿਹੜੇ ਝੂਠ ਦੇ ਪਿੱਛੇ ਚੱਲਦੇ ਨੇ, ਝੂਠ ਹੀ ਕਮਾਉਂਦੇ ਨੇ। ਇਸ ਤਰ੍ਹਾਂ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਜੀਵਨ ਵਿਅਰਥ ਕਰਕੇ ਚਲੇ ਜਾਂਦੇ ਨੇ। ਜਮ ਦਾ ਡੰਡ ਉਹਨਾਂ ਦੇ ਸਿਰ ਦੇ ਉੱਪਰ ਰਹਿੰਦਾ ਤੇ ਦੂਜੇ ਪਰਮਾਤਮਾ ਨੂੰ ਛੱਡ ਕੇ ਸੰਸਾਰਿਕ ਪਦਾਰਥਾਂ ਦੇ ਵਿੱਚ ਗਲਤਾਨ ਹੋਣ ਸਦਕਾ ਆਪਣੀ ਇੱਜ਼ਤ ਗਵਾ ਲੈਂਦੇ ਨੇ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਜੰਮਣ ਮਰਨ ਦੇ ਚੱਕਰ ਵਿੱਚ ਪੈ ਜਾਂਦੇ ਨੇ। ਜਦੋਂ ਗੁਰੂ ਦੀ ਕਿਰਪਾ ਸਦਕਾ ਕਿਸੇ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ, ਉਹਨੂੰ ਫਿਰ ਜਮ ਦੀ ਮਾਰ ਦਾ ਡਰ ਨਹੀਂ ਰਹਿੰਦਾ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਪਰਮੇਸ਼ਰ ਉਹਦੀ ਰਹਿਮਤ ਸਦਕਾ ਮਿਲ ਜਾਂਦਾ ਹੈ, ਉਹ ਜੀਵ ਫਿਰ ਪਰਮੇਸ਼ਰ ਵਿੱਚ ਸਮਾਇਆ ਰਹਿੰਦਾ ਹੈ। ਪੌੜੀ। ਇਕ ਆਪਣੀ ਸਿਫਤੀ ਲਾਇਨ ਦੇ ਸਤਿਗੁਰ ਮੱਤੀ, ਇਕਨਾ ਨੂੰ ਨਾਉ ਬਖਸਿਅਨ ਅਸਥਿਰ ਹਰ ਸੱਤੀ। ਪੌਣ ਪਾਣੀ ਬੈਸੰਤਰੋ ਹੁਕਮ ਕਰੈ ਭਗਤੀ, ਏਨਾ ਨੂੰ ਭਉ ਅਗਲਾ ਪੂਰੀ ਬਣਤ ਬਣੰਤੀ। ਏਨਾ ਨੂੰ ਭਉ ਅਗਲਾ ਪੂਰੀ ਬਣਤ ਬਣਤੀ। ਸਭ ਇੱਕੋ ਹੁਕਮ ਵਰਤਦਾ ਮੰਨੀਐ ਸੁਖ ਪਾਈ। ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਨੇ ਕਈ ਜੀਵਾਂ ਨੂੰ ਆਪ ਸਤਿਗੁਰ ਦੇ ਰਾਹੀਂ ਮੱਤ ਦੇ ਕੇ ਆਪਣੀ ਸਿਫਤ ਸਲਾਹ ਵਿੱਚ ਲਾਇਆ। ਇਕਨਾਂ ਨੂੰ ਕਹਿੰਦੇ ਆਪਣਾ ਸਦਾ ਦੇ ਰਹਿਣ ਵਾਲਾ ਨਾਉ ਦਾਨ ਵਿੱਚ ਬਖਸ਼ ਦਿੱਤਾ। ਕਹਿੰਦੇ ਜਿਹੜੇ ਪੌਣ, ਹਵਾ, ਪਾਣੀ, ਅੱਗ, ਇਹ ਵੀ ਪਰਮੇਸ਼ਰ ਦੀ ਹੁਕਮ ਦੇ ਵਿੱਚ ਉਹਦੀ ਭਗਤੀ ਕਰ ਰਹੇ ਨੇ। ਇਹ ਪਰਮੇਸ਼ਰ ਦੇ ਡਰ ਅਦਬ ਵਿੱਚ ਚੱਲਦੇ ਨੇ। ਇਸ ਤਰ੍ਹਾਂ ਪਰਮੇਸ਼ਰ ਨੇ ਸੰਸਾਰ ਦੀ ਕੋਈ ਨਾ ਕਮੀ ਵਾਲੀ ਬਣਤ ਬਣਾਈ ਹੋਈ ਆ, ਜਿਹਦੇ ਵਿੱਚ ਕੋਈ ਕਮੀ ਨਹੀਂ ਹੈ। ਕਹਿੰਦੇ ਉਸ ਪਰਮੇਸ਼ਰ ਦਾ ਹੀ ਹੁਕਮ ਸੰਸਾਰ ਵਿੱਚ ਚੱਲ ਰਿਹਾ ਹੈ। ਜਿਹੜੇ ਜੀਵ ਉਹਦੇ ਹੁਕਮ ਦੇ ਅਨੁਸਾਰ ਚੱਲਦੇ ਨੇ, ਉਹੀ ਸੁੱਖ ਪਾਉਂਦੇ ਨੇ।
ਸ਼ਲੋਕ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨ ਕੋਏ। RAM ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਏ। ਕਬੀਰ ਜੀ ਕਹਿੰਦੇ ਨੇ ਕਿ ਪਰਮੇਸ਼ਰ ਦੀ ਜਿਹੜੀ ਪਰਖ ਆ, ਉਹਦੇ ਅੱਗੇ ਝੂਠਾ ਨਹੀਂ ਟਿਕ ਸਕਦਾ। ਉਹੀ ਪਰਖ ਵਿੱਚ ਪੂਰਾ ਉਤਰਦਾ ਜੋ ਜੀਵਦਿਆਂ ਜੀ ਮਰ ਜਾਂਦਾ। ਮਹੱਲਾ ਤੀਜਾ। ਕਿਉ ਕਰ ਇਹ ਮਨ ਮਾਰੀਐ, ਕਿਉ ਕਰ ਮਿਰਤਕ ਹੋਏ। ਕਹਿਆ ਸ਼ਬਦ ਨ ਮਾਨਈ, ਹਉਮੈ ਛੱਡੈ ਨ ਕੋਏ। ਗੁਰ ਪ੍ਰਸਾਦੀ ਹਉਮੈ ਛੁਟੈ, ਜੀਵਨ ਮੁਕਤ ਸੋ ਹੋਏ। ਨਾਨਕ ਜਿਸਨੂੰ ਬਖਸੈ ਤਿਸ ਮਿਲੈ, ਤਿਸ ਬਿਗਨ ਨ ਲਾਗੈ ਕੋਏ। ਫਿਰ ਤੀਸਰੇ ਪਾਤਸ਼ਾਹ ਅਮਰਦਾਸ ਜੀ ਕਹਿੰਦੇ ਨੇ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਹਿੰਦੇ ਕਿ ਆਪਣਾ ਮਨ ਕਿਸ ਤਰ੍ਹਾਂ ਮਾਰਿਆ ਜਾਏ, ਕਿਸ ਤਰ੍ਹਾਂ ਜੀਵਦਿਆਂ ਮੁਕਤ ਹੋਈਏ। ਕਹਿੰਦੇ ਸਿਰਫ ਇਹ ਕਹਿਣ ਦੇ ਨਾਲ ਕਿ ਗੁਰੂ ਦੇ ਸ਼ਬਦ ਦੇ ਰਾਹੀਂ ਮਨ ਮੰਨ ਜਾਂਦਾ, ਹਉਮੈ ਛੱਡ ਹੋ ਜਾਂਦੀ ਆ, ਇਸ ਤਰ੍ਹਾਂ ਨਹੀਂ ਹੈ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ, ਫਿਰ ਜੀਵ ਦੇ ਅੰਦਰੋਂ ਹਉਮੈ ਖਤਮ ਹੁੰਦੀ ਆ, ਫਿਰ ਉਹ ਜੀਂਦਿਆਂ ਜੀ ਮੁਕਤ ਹੁੰਦਾ ਸੰਸਾਰ ਵੱਲੋਂ, ਜੀਂਦਿਆਂ ਜੀ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਪਰਮੇਸ਼ਰ ਜੀ ਆਪ ਮਿਹਰ ਕਰਦੇ ਨੇ, ਉਸ ਜੀਵ ਨੂੰ ਇਹ ਜੀਵਦਿਆਂ ਮੁਕਤੀ ਮਿਲਦੀ ਆ ਤੇ ਫਿਰ ਉਹਦੇ ਜੀਵਨ ਦੇ ਵਿੱਚ ਵਿਕਾਰਾਂ ਦੀ, ਕਿਸੇ ਬੰਧਨਾਂ ਦੀ ਰੁਕਾਵਟ ਨਹੀਂ ਪੈਂਦੀ। ਮਹੱਲਾ ਤੀਜਾ। ਜੀਵਤ ਮਰਨਾ ਸਭ ਕੋ ਕਹੇ, ਜੀਵਨ ਮੁਕਤ ਕਿਉ ਹੋਏ। ਭੈ ਕਾ ਸੰਜਮ ਜੇ ਕਰੇ, ਦਾਰੂ ਪਾਉ ਲਾਏ। ਅਨਦਿਨ ਗੁਣ ਗਾਵੈ ਸੁਖ ਸਹਜੇ, ਬਿਖ ਭਵਜਲ ਨਾਮ ਤਰੇ। ਨਾਨਕ ਗੁਰਮੁਖ ਪਾਈਐ, ਜਾ ਕੋ ਨਦਰ ਕਰੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਫਿਰ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ ਨੇ, ਹਰ ਕੋਈ ਜੀਵਦਿਆਂ ਮੁਕਤੀ ਦੀ ਗੱਲ ਤੇ ਕਰਦਾ, ਪਰ ਇਹ ਕਿਵੇਂ ਪਾਈ ਜਾ ਸਕਦੀ ਆ? ਕਹਿੰਦੇ ਉਹ ਜੀਵ ਜੋ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਦਾ ਤਾਂ ਦਵਾ ਲਵੇ, ਪ੍ਰੇਮ ਦੀ ਦਾਰੂ ਹੋਏ, ਦਵਾਈ ਹੋਏ ਤੇ ਉਹਦੇ ਨਾਲ ਸੰਜਮ ਹੋਵੇ ਪਰਮੇਸ਼ਰ ਦੇ ਡਰ ਅਦਬ ਦਾ, ਹਰ ਦਿਨ ਪਰਮੇਸ਼ਰ ਦੇ ਗੁਣ ਗਾਵੇ, ਫਿਰ ਸੁੱਖ ਵਿੱਚ ਰਹਿੰਦਾ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ। ਪਰਮੇਸ਼ਰ ਦੇ ਨਾਮ ਦੇ ਸਦਕਾ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਉਹ ਜੀਵ ਤਰ ਜਾਂਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੀ ਇਹ ਦਾਤ ਆ, ਇਹ ਗੁਰੂ ਦੇ ਸਨਮੁਖ ਰਿਹਾਂ ਹੀ ਮਿਲਦੀ ਹੈ, ਮਿਲਦੀ ਆ ਉਹਨੂੰ ਜਿਹਦੇ ਤੇ ਪਰਮੇਸ਼ਰ ਮਿਹਰ ਦੀ ਨਜ਼ਰ ਕਰਦਾ।
ਪੌੜੀ। ਦੂਜਾ ਭਾਉ ਰਚਾਇਨ ਤ੍ਰੈ ਗੁਣ ਵਰਤਾਰਾ। ਬ੍ਰਹਮਾ ਬਿਸ਼ਨ ਮਹੇਸ਼ ਉਪਾਇਨ ਹੁਕਮ ਕਮਾਵਨ ਕਾਰਾ। ਪੰਡਤ ਪੜ੍ਹਦੇ ਜੋਤਕੀ ਨਾ ਬੂਝੈ ਵਿਚਾਰਾ। ਸਭ ਕਿਛ ਤੇਰਾ ਖੇਲ ਹੈ ਸੱਚ ਸਿਰਜਣਹਾਰਾ। ਜਿਸ ਭਾਵੈ ਤਿਸ ਬਖਸ਼ ਲਹੈ ਸੱਚ ਸ਼ਬਦ ਸਮਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਆਪ ਹੀ ਜਿਹੜਾ ਇਹ ਸੰਸਾਰ ਦਾ ਪ੍ਰੇਮ ਜੀਵਾਂ ਨੂੰ ਪਾਇਆ, ਜੇ ਤਿੰਨ ਮਾਇਆ ਦੇ ਗੁਣ ਨੇ, ਉਹਦਾ ਵਰਤਾਰਾ ਵੀ ਪਰਮੇਸ਼ਰ ਨੇ ਆਪ ਹੀ ਸੰਸਾਰ ਵਿੱਚ ਬਣਾਇਆ। ਬ੍ਰਹਮਾ, ਵਿਸ਼ਨ, ਮਹੇਸ਼ ਪੈਦਾ ਕੀਤੇ ਨੇ, ਉਹ ਵੀ ਉਹਦੇ ਹੁਕਮ ਦੇ ਵਿੱਚ ਕੰਮ ਕਰ ਰਹੇ ਨੇ। ਜੋ ਪੰਡਤ ਲੋਕ ਨੇ ਕਹਿੰਦੇ ਉਹ ਧਾਰਮਿਕ ਗ੍ਰੰਥ ਵਗੈਰਾ ਪੜ੍ਹਦੇ ਨੇ, ਪਰ ਉਹਦੇ 'ਤੇ ਵਿਚਾਰ ਨਹੀਂ ਕਰਦੇ ਹੈਗੇ, ਉਹਦੇ ਅਨੁਸਾਰ ਆਪਣਾ ਜੀਵਨ ਨਹੀਂ ਢਾਲਦੇ। ਫਿਰ ਕਹਿੰਦੇ, ਹੇ ਪਰਮੇਸ਼ਰ ਜੀ, ਇਹ ਤੇਰਾ ਹੀ ਸਾਰਾ ਖੇਲ ਬਣਾਇਆ ਹੋਇਆ ਜਗਤ ਵਿੱਚ। ਜਿਸ 'ਤੇ ਤੂੰ ਆਪ ਕਿਰਪਾ ਕਰਦਾ, ਉਹਨੂੰ ਬਖਸ਼ ਲੈਨਾ ਤੇ ਉਹ ਜੀਵ ਗੁਰੂ ਦੇ ਸ਼ਬਦ ਰਾਹੀਂ ਤੇਰੇ ਵਿੱਚ ਸਮਾ ਜਾਂਦੇ ਨੇ। ਸ਼ਲੋਕ ਮਹੱਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੋ ਫਿਰੈ ਤਪਾ ਸਦਾਵੈ। ਭਰਮੇ ਭੂਲਾ ਸਭ ਤੀਰਥ ਗਹੇ, ਉਹ ਤਪਾ ਕੈਸੇ ਪਰਮ ਗਤ ਲਹੇ। ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਨਾਨਕ ਸੋ ਤਪਾ ਮੋਖੰਤਰ ਪਾਵੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਮਨ ਦੇ ਝੂਠੇ ਨੇ, ਝੂਠ ਦੀ ਕਮਾਈ ਕਰਦੇ ਨੇ, ਪਰ ਤੀਰਥਾਂ 'ਤੇ ਰਟਨ ਕਰਦੇ ਨੇ, ਆਪਣੇ ਆਪ ਨੂੰ ਕਹਿੰਦੇ ਨੇ ਕਿ ਵੀ ਅਸੀਂ ਤਪਸਵੀ ਹਾਂ, ਅਸੀਂ ਤਪ ਕਰ ਰਹੇ ਹਾਂ। ਕਹਿੰਦੇ ਇਸ ਤਰ੍ਹਾਂ ਦੇ ਤਪੇ ਜੋ ਸਿਰਫ ਮਾਇਆ ਦੀ ਖਾਤਰ ਫਿਰ ਰਹੇ ਨੇ, ਅੰਦਰੋਂ ਝੂਠੇ ਨੇ, ਤੀਰਥਾਂ ਦੇ ਵਾਧੂ ਦੇ ਰਟਨ ਕਰ ਰਹੇ ਨੇ, ਉਹ ਕਿਸ ਤਰ੍ਹਾਂ ਕਹਿੰਦੇ ਪਰਮ ਪਦ ਦੀ ਅਵਸਥਾ, ਸਭ ਤੋਂ ਉੱਚੀ ਆਤਮਿਕ ਅਵਸਥਾ ਕਿਵੇਂ ਪ੍ਰਾਪਤ ਕਰ ਸਕਦੇ ਨੇ? ਉਹਨਾਂ ਦੇ ਅੰਦਰ ਤੇ ਝੂਠ ਹੈ। ਕਹਿੰਦੇ ਹਾਂਜੀ, ਇਸ ਤਰ੍ਹਾਂ ਜੇ ਕੋਈ ਗੁਰੂ ਦੀ ਕਿਰਪਾ ਸਦਕਾ ਉਸ ਪਰਮੇਸ਼ਰ ਦੇ ਨਾਮ ਨੂੰ ਕਮਾਵੇ, ਉਹ ਫਿਰ ਤਪਾ ਬਣਦਾ ਹੈ, ਉਹ ਫਿਰ ਅਸਲ 'ਚ ਮੁਕਤੀ ਪਾਉਂਦਾ ਹੈ ਸੰਸਾਰ ਵੱਲੋਂ। ਮਹੱਲਾ ਤੀਜਾ। ਸੋ ਤਪਾ ਜੇ ਇਹ ਤਪ ਕਾਲੇ, ਸਤਿਗੁਰ ਨੋ ਮਿਲੈ ਸ਼ਬਦ ਸਮਾਲੇ। ਸਤਿਗੁਰ ਕੀ ਸੇਵਾ ਇਹ ਤਪ ਪਰਵਾਣ, ਨਾਨਕ ਸੋ ਤਪਾ ਦਰਗਹਿ ਪਾਵੈ ਮਾਣ।
ਫਿਰ ਜਿਹੜਾ ਅਸਲੀ ਕੋਈ ਤਪਸਵੀ ਆ, ਉਹਦੀ ਗੱਲ ਕਰਦੇ ਨੇ। ਉਹ ਆ ਅਸਲੀ ਤਪਸਵੀ ਕਹਿੰਦੇ, ਜੋ ਸਤਿਗੁਰ ਦੀ ਸ਼ਰਨ 'ਚ ਆਵੇ, ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਕਮਾਵੇ। ਕਹਿੰਦੇ ਸਤਿਗੁਰ ਦੀ ਦੱਸੀ ਸੇਵਾ ਭਗਤੀ, ਪਰਮੇਸ਼ਰ ਦਾ ਨਾਮ ਜਪੇ, ਇਹ ਤਪ ਪ੍ਰਵਾਨ ਆ। ਨਾਨਕ ਜੀ ਕਹਿੰਦੇ ਨੇ, ਜੋ ਇਸ ਤਰ੍ਹਾਂ ਦਾ ਤਪ ਕਰਦਾ ਪਰਮੇਸ਼ਰ ਦੇ ਨਾਮ ਦੀ ਕਮਾਈ ਦਾ, ਉਹ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇੱਜ਼ਤ ਪਾਉਂਦਾ ਹੈ। ਪੌੜੀ। ਰਾਤ ਦਿਨਸ ਉਪਾਇਨ ਸੰਸਾਰ ਕੀ ਵਰਤਣ, ਗੁਰਮਤਿ ਘਟ ਚਾਨਣਾ ਆਨੇਰ ਬਿਨਾਸਣ। ਹੁਕਮੇ ਹੀ ਸਭ ਸਾਜੀਅਨ ਰਵਿਆ ਸਭ ਵਣ ਤ੍ਰਿਣ, ਸਭ ਕਿਛ ਆਪੇ ਆਪ ਹੈ ਗੁਰਮੁਖ ਸਦਾ ਹਰ ਭਣ। ਸਭ ਦੇਹੀ ਸੋਝੀ ਪਈ ਸੱਚੇ ਆਪ ਬੁਝਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਪਰਮੇਸ਼ਰ ਨੇ ਰਾਤ ਦਿਨ ਬਣਾਏ ਨੇ ਜੀਵਾਂ ਦੇ ਜੀਵਨ ਦੇ ਵਰਤ ਵਰਤਾ ਲਈ, ਪਰ ਗੁਰੂ ਦੀ ਮੱਤ ਸਦਕਾ ਜਿਸ ਜੀਵ ਦੇ ਅੰਦਰ ਆਤਮਿਕ ਚਾਨਣ ਹੁੰਦਾ, ਉਹਦਾ ਹੀ ਜਿਹੜਾ ਇਹ ਮਾਇਆ ਦਾ ਹਨੇਰਾ ਉਹ ਖਤਮ ਹੁੰਦਾ ਹੈ। ਪਰਮੇਸ਼ਰ ਨੇ ਆਪਣੇ ਹੁਕਮ ਦੇ ਵਿੱਚ ਹੀ ਧਰਤੀ ਸਾਜੀ ਆ, ਜੀਵ ਸਾਜੇ ਨੇ। ਹਰ ਇੱਕ ਵਣ ਤ੍ਰਿਣ ਵਿੱਚ ਆਪ ਵਿਆਪਕ ਹੈ, ਰਵ ਰਿਹਾ ਹੈ। ਕਹਿੰਦੇ ਉਹ ਪਰਮੇਸ਼ਰ ਦਾ ਇਹ ਸਾਰਾ ਵਰਤਾਰਾ ਆਪ ਹੀ ਵਰਤਾਇਆ ਹੋਇਆ ਹੈ। ਗੁਰੂ ਦੇ ਸਨਮੁਖ ਹੋ ਕੇ ਸਦਾ ਹੀ ਉਸ ਪਰਮੇਸ਼ਰ ਦਾ ਨਾਮ ਜਪੀਏ। ਉਹ ਪਰਮੇਸ਼ਰ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਨੂੰ ਆਪੇ ਹੀ ਸੋਝੀ ਦਿੰਦਾ, ਜਿਸ ਜੀਵ ਨੂੰ ਦੇਣੀ ਚਾਹੇ ਉਸ ਨੂੰ ਹੀ ਉਹਦੇ ਬਾਰੇ ਅਸਲੀਅਤ ਸਮਝ ਲੱਗਦੀ ਆ। ਸ਼ਲੋਕ ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਅਨ ਜਿਨ ਕੇ ਚਿਤ ਮਹਿ ਭਰਮ, ਤਿਸ ਦੈ ਦਿੱਤੈ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ ਤਾ ਕਾ ਭੂਖਾ ਹੋਏ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ। ਵਾਹਿਗੁਰੂ ਜੀ। ਬੜੀ ਡੂੰਘੀ ਰਮਜ਼ ਦੀ ਗੱਲ ਕੀਤੀ ਆ ਪਾਤਸ਼ਾਹ ਨੇ ਇਹਨਾਂ ਤੁਕਾਂ 'ਚ। ਕਹਿੰਦੇ ਜਿਹੜੇ ਤਿਆਗੀ ਨੇ ਜਾਂ ਫਕੀਰ ਨੇ, ਉਹ ਨਹੀਂ ਆਖੇ ਜਾ ਸਕਦੇ ਜਿਨ੍ਹਾਂ ਦੇ ਚਿੱਤ ਵਿੱਚ ਭਟਕਣਾ ਹੋਵੇ, ਜੋ ਭਟਕਣਾ ਦੇ ਵਿੱਚ ਦਰ ਦਰ ਮੰਗਦੇ ਫਿਰਦੇ ਹੋਣ। ਤੇ ਉਹਨਾਂ ਨੂੰ ਜੋ ਦਿੱਤਾ ਉਹਦਾ ਕੀ ਲਾਭ ਹੋਇਆ? ਉਹਦਾ ਲਾਭ ਨਹੀਂ ਹੁੰਦਾ, ਕਿਉਂਕਿ ਜਿਹਨੂੰ ਦਿੱਤਾ ਖਾਣ ਨੂੰ ਉਹ ਅੰਦਰੋਂ ਭਟਕਣਾ ਵਿੱਚ ਆ। ਕਹਿੰਦੇ ਅਸਲ ਦੇ ਵਿੱਚ ਤੇ ਉਹ ਜੀਵ ਜਿਹਨੂੰ ਪਰਮੇਸ਼ਰ ਦੇ ਨਾਮ ਦੀ ਭੁੱਖ ਆ, ਪਰਮੇਸ਼ਰ ਦੇ ਮਿਲਾਪ ਦੀ ਭੁੱਖ ਆ, ਉਹ ਕਹਿੰਦੇ ਫਿਰ ਜੇ ਉਹ ਕਹਿੰਦੇ ਕਿਸੇ ਦੇ ਦਰ ਤੋਂ ਜਾਂਦਾ ਤੇ ਉਹਨੂੰ ਕਹਿੰਦੇ ਜਿਸ ਚੀਜ਼ ਦੀ ਭੁੱਖ ਆ ਉਹ ਮਿਲਦੀ ਆ। ਉਹਨੂੰ ਭੁੱਖ ਆ ਪਰਮੇਸ਼ਰ ਦੇ ਮਿਲਾਪ ਦੀ। ਇਸ ਤਰ੍ਹਾਂ ਦਾ ਭੋਜਨ ਕਹਿੰਦੇ ਉਹਨੂੰ ਕੋਈ ਵਿਰਲਾ ਹੀ ਦੇ ਸਕਦਾ, ਕਿਉਂਕਿ ਕੋਈ ਹੈ ਜੋ ਪਰਮੇਸ਼ਰ ਦੀ ਗੱਲ ਕਰਨ ਵਾਲਾ ਹੈ। ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਅਨ ਜੇ ਪਰ ਘਰ ਭੋਜਨ ਕਰੇਨ, ਉਦਰੈ ਕਾਰਣ ਆਪਣੇ ਬਹਿਲੇ ਪੇਖ ਕਰਨ। ਅਭਿਆਗਤ ਸੇਈ ਨਾਨਕਾ ਜੇ ਆਤਮ ਗੌਣ ਕਰੇਨ, ਭਾਲ ਲਹਿਨ ਸਹੁ ਆਪਣਾ ਨਿਜ ਘਰ ਰਹਿਣ ਕਰੇਨ। ਫਿਰ ਕਹਿੰਦੇ ਨੇ ਫਕੀਰ ਉਹ ਨਹੀਂ ਆਖੇ ਜਾ ਸਕਦੇ ਜੋ ਦੂਜਿਆਂ ਦੇ ਘਰ ਭੋਜਨ ਮੰਗ ਕੇ ਖਾਂਦੇ ਨੇ, ਆਪਣਾ ਢਿੱਡ ਭਰਨ ਦੀ ਖਾਤਰ ਬਾਹਰਲੇ ਧਾਰਮਿਕ ਭੇਖ ਬਣਾਉਂਦੇ ਨੇ। ਕਹਿੰਦੇ ਫਕੀਰ ਤੇ ਉਹੀ ਕਹੇ ਜਾ ਸਕਦੇ ਨੇ ਨਾਨਕ ਜੀ, ਕਹਿੰਦੇ ਨੇ ਵੀ ਜੋ ਆਪਣੇ ਅੰਤਰ ਆਤਮੇ ਨੂੰ ਭਾਲਣ, ਆਪਣੇ ਅੰਤਰ ਆਤਮੇ ਉਸ ਪਰਮੇਸ਼ਰ ਨੂੰ ਭਾਲ ਲੈਂਦੇ ਨੇ, ਫਿਰ ਉੱਥੇ ਆਪਣੇ ਨਿੱਜ ਦੇ ਘਰ ਵਿੱਚ ਟਿਕ ਜਾਂਦੇ ਨੇ। ਉਹ ਨੇ ਕਹਿੰਦੇ ਅਸਲ 'ਚ ਫਕੀਰ, ਉਹ ਨਹੀਂ ਗੇ ਜਿਹੜੇ ਦਰ ਦਰ ਤੋਂ ਮੰਗ ਕੇ ਖਾਂਦੇ ਨੇ। ਪੌੜੀ। ਅੰਬਰ ਧਰਤ ਵਿਛੋੜਿਅਨ ਵਿੱਚ ਸੱਚਾ ਅਸਰਾਓ, ਘਰ ਦਰ ਸਭੋ ਸੱਚ ਹੈ ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਓ। ਸੱਚਾ ਆਪ ਤਖਤ ਸੱਚਾ ਬਹਿ ਸੱਚਾ ਕਰੇ ਨਿਆਉ। ਸਭ ਸੱਚੋ ਸੱਚ ਵਰਤਦਾ ਗੁਰਮੁਖ ਅਲਖ ਲਖਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਆਪ ਹੀ ਧਰਤੀ ਤੇ ਆਕਾਸ਼ ਨੂੰ ਵਿਛੋੜਿਆ ਹੋਇਆ ਹੈ, ਵਿੱਚ ਆਪਣੇ ਰਹਿਣ ਦਾ ਟਿਕਾਣਾ ਬਣਾਇਆ ਹੈ। ਕਹਿੰਦੇ ਉਹੀ ਘਰ ਦਰ ਸੱਚਾ ਹੈ ਜਿੱਥੇ ਉੱਥੇ ਸੱਚੇ ਦਾ ਨਾਂ ਜਪਿਆ ਜਾਂਦਾ। ਸੰਸਾਰ ਵਿੱਚ ਉਸ ਪਰਮੇਸ਼ਰ ਦਾ ਹੁਕਮ ਵਰਤ ਰਿਹਾ ਹੈ। ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਵਿੱਚ ਲੀਨਤਾ ਪਾਈ ਜਾ ਸਕਦੀ ਹੈ। ਪਰਮੇਸ਼ਰ ਆਪ ਸੱਚਾ ਹੈ, ਉਹਦਾ ਤਖਤ ਸੱਚਾ ਹੈ। ਸੱਚੇ ਤਖਤ ਤੇ ਬੈਠ ਕੇ ਉਹ ਸੱਚਾ ਨਿਆਂ ਵਰਤਾਉਂਦਾ ਹੈ। ਇਸ ਸੰਸਾਰ ਵਿੱਚ ਸਭ ਪਾਸੇ ਉਸ ਪਰਮੇਸ਼ਰ ਦਾ ਹੁਕਮ ਵਰਤ ਰਿਹਾ ਹੈ। ਗੁਰੂ ਦੇ ਸਨਮੁਖ ਰਹਿ ਕੇ ਉਸ ਅਦ੍ਰਿਸ਼ਟ ਪਰਮੇਸ਼ਰ ਦੇ ਨਾਲ ਸਾਂਝ ਪਾਈ ਜਾ ਸਕਦੀ ਹੈ।
ਸ਼ਲੋਕ ਮਹੱਲਾ ਤੀਜਾ। ਰੈਣ ਆਇਰ ਮਾਹੇ ਅਨੰਤ ਹੈ, ਕੂੜੀ ਆਵੈ ਜਾਏ। ਭਾਣੈ ਚੱਲੈ ਆਪਣੈ, ਬਹੁਤੀ ਲਹੇ ਸਜਾਏ। ਰੈਨ ਆਇਰ ਮਹਿ ਸਭ ਕਿਛ ਹੈ, ਕਰਮੀ ਪੱਲੇ ਪਾਏ। ਨਾਨਕ ਨੌ ਨਿਧ ਪਾਈਐ, ਜੇ ਚੱਲੈ ਤਿਸੈ ਰਜਾਏ। ਵਾਹਿਗੁਰੂ ਜੀ। ਰੈਨ ਆਇਰ ਸੰਸਾਰ ਸਾਗਰ। ਕਹਿੰਦੇ ਇਹ ਜਿਹੜਾ ਸੰਸਾਰ ਸਾਗਰ ਆ, ਇਹਦੇ ਵਿੱਚ ਪਰਮੇਸ਼ਰ ਆਪ ਹੈ। ਪਰ ਜੋ ਜੀਵ ਝੂਠੇ ਨੇ, ਸੱਚੇ ਨਹੀਂ ਬਣ ਸਕੇ ਉਹਦੇ ਨਾਮ ਦੀ ਕਮਾਈ ਨਾਲ, ਉਹ ਜਨਮ ਮਰਨ ਦੇ ਚੱਕਰ 'ਚ ਪਏ ਹੋਏ ਨੇ। ਜਿਹੜੇ ਆਪਣੇ ਮਨ ਦੀ ਮੱਤ ਪਿੱਛੇ ਚੱਲਣੇ, ਉਹ ਸਜ਼ਾਵਾਂ ਪਾਉਂਦੇ ਨੇ। ਇਸ ਸੰਸਾਰ ਸਾਗਰ ਵਿੱਚ ਸਭ ਕੁਛ ਹੈ, ਪਰਮੇਸ਼ਰ ਆਪ ਜੋ ਹੈ, ਪਰ ਜਿਸ ਤੇ ਬਖਸ਼ਿਸ਼ ਹੁੰਦੀ ਹੈ, ਵੱਡੇ ਭਾਗ ਨੇ, ਉਹ ਉੱਥੋਂ ਪਰਮੇਸ਼ਰ ਨੂੰ ਪਾ ਲੈਂਦੇ ਨੇ ਇਸ ਸੰਸਾਰ ਸਾਗਰ ਦੇ ਵਿੱਚ ਰਹਿੰਦਿਆਂ ਹੋਇਆਂ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਉਸ ਪਰਮੇਸ਼ਰ ਦੇ ਭਾਣੇ ਵਿੱਚ, ਹੁਕਮ ਵਿੱਚ ਚੱਲਦੇ ਨੇ, ਉਹ ਉਸ ਪਰਮੇਸ਼ਰ ਨੂੰ ਜੋ ਨੌ ਨਿਧੀਆਂ ਰੂਪ ਖਜ਼ਾਨਾ ਹੈ, ਉਹਨੂੰ ਪਾ ਲੈਂਦੇ ਨੇ। ਸੰਸਾਰ ਦੇ ਨੌ ਨਿਧ ਖਜ਼ਾਨੇ ਪਾ ਲੈਂਦੇ ਨੇ, ਪਰਮੇਸ਼ਰ ਨੂੰ ਪਾ ਲੈਂਦੇ ਨੇ, ਸਭ ਕੁਛ ਪਾ ਲੈਂਦੇ ਨੇ। ਇਸ ਸੰਸਾਰ ਸਾਗਰ ਵਿੱਚ ਹੀ ਸਭ ਕੁਛ ਹੈ, ਪਰਮੇਸ਼ਰ ਆਪ ਇੱਥੇ ਵਰਤ ਰਿਹਾ ਹੈ। ਪਰ ਕਹਿੰਦੇ ਜੋ ਉਹਦੇ ਹੁਕਮ ਵਿੱਚ ਚੱਲਦਾ, ਉਹ ਸਭ ਪ੍ਰਾਪਤੀਆਂ ਕਰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।